ਕਾਬੁਲ ਦੇ ਹਾਕਮ ਦੋਸਤ ਮੁਹੰਮਦ ਖਾਨ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ sardar hari singh nalwa Peshawar ਦੇ ਕਿਲੇ ਵਿੱਚ ਸਖਤ ਬਿਮਾਰ ਪਿਆ ਹੈ। ਇਸ ਮੌਕੇ ਦਾ ਫਾਇਦਾ ਚੁੱਕਦੇ ਹੋਏ ਦੋਸਤ ਮੁਹੰਮਦ ਖਾਨ ਨੇ ਜਾਹਾਦ ਦਾ ਨਾਰਾ ਬੁਲੰਦ ਕਰਕੇ ਪਠਾਣਾ ਦੀ ਭਾਰੀ ਫੌਜ ਨਾਲ 15 ਅਪ੍ਰੈਲ 1837 ਨੂੰ ਜਮਰੌਦ ਕਿਲੇ ਉੱਤੇ ਹਮਲਾ ਕਰ ਦਿੱਤਾ। ਦੂਜੇ ਪਾਸੇ ਜਮਰੌਦ ਕਿਲੇ ਦੇ ਕਮਾਂਡਰ ਮਹਾਂ singh ਨੇ ਮਦਦ ਲਈ sardar hari singh nalwa ਨੂੰ ਚਿੱਠੀ ਲਿਖੀ। ਇਹ ਚਿੱਠੀ ਆਪਣੀ ਜਾਨ ਉੱਤੇ ਖੇਡ ਕੇ, ਦੁਸ਼ਮਣ ਦੇ ਘੇਰੇ ਨੂੰ ਚੀਰ ਕੇ ਬਹਾਦਰ ਹਰਸ਼ਰਨ ਕੌਰ ਨੇ ਪੇਸ਼ਾਵਰ ਪਹੁੰਚ ਕੇ nalwa sardar ਨੂੰ ਦਿੱਤੀ। ਉਸ ਬੱਬਰ ਸ਼ੇਰ ਨੇ ਸਿਹਤ ਦੀ ਪਰਵਾਹ ਨਾ ਕਰਦੇ ਹੋਏ ਪੇਸ਼ਾਵਰ ਤੋਂ ਵੱਡੀ ਗਿਣਤੀ ਵਿੱਚ ਫੌਜ ਲੈ ਕੇ ਰਣ ਤੱਤੇ ਵਿੱਚ ਖੰਡਾ ਖੜਕਾਉਣ ਪਹੁੰਚ ਗਿਆ। ਇਹ ਜੰਗ 30 ਅਪ੍ਰੈਲ 1837 ਨੂੰ ਲੜਿਆ ਗਿਆ। ਇਸ ਜੰਗ ਵਿੱਚ ਭਾਵੇਂ sardar hari singh nalwa ਪਠਾਣਾਂ ਨਾਲ ਜੂਝਦਾ ਸ਼ਹੀਦ ਹੋ ਗਿਆ, ਪਰ ਆਪਣੇ ਜੀਵਨ ਦੀ ਆਖਰੀ ਜੰਗ nalwa sardar ਸ਼ਹੀਦ ਹੁੰਦੇ ਹੋਏ ਵੀ ਫਤਿਹ ਕਰ ਗਿਆ।